ਕਾਰਵਾਈਆਂ ਕੀਤੀਆਂ ਜਾ ਰਹੀਆਂ ਨੇ, ਪਰ ਇਸ ਦੇ ਬਾਵਜੂਦ ਵੀ ਕੁਝ ਲੋਕ ਨਸ਼ਾ ਵੇਚਦੇ ਤੇ ਖਰੀਦਦੇ ਨਜ਼ਰ ਆ ਰਹੇ ਨੇ ਤੇ ਇਸ ਕਾਰੋਬਾਰ ਦੇ ਵਿੱਚ ਲਿਪਤ ਨੇ। ਅਜਿਹਾ ਇੱਕ ਮਾਮਲਾ ਗੜੇ ਤੋਂ ਸਾਹਮਣੇ ਆਇਆ ਹੈ, ਜਿੱਥੇ ਇਲਾਕੇ ਦੇ ਵਿੱਚ ਨਸ਼ਾ ਲੈਣ ਆਈ ਮਹਿਲਾ ਨੂੰ ਲੋਕਾਂ ਦੇ ਵੱਲੋਂ ਕਾਬੂ ਕਰ ਲਿਆ ਗਿਆ। ਦਰਅਸਲ ਜਲੰਧਰ ਤੋਂ ਇਹ ਤਸਵੀਰਾਂ ਸਾਹਮਣੇ ਆਈਆਂ ਨੇ। ਇਸ ਦੌਰਾਨ ਇਲਾਕਾ ਵਾਸੀਆਂ ਦੇ ਵੱਲੋਂ ਜੰਮ ਕੇ ਰੋਸ ਪ੍ਰਦਰਸ਼ਨ ਕੀਤਾ ਗਿਆ ਤੇ ਇਸ ਤੋਂ ਬਾਅਦ ਇਸ ਦੀ ਸੂਚਨਾ police ਨੂੰ ਦਿੱਤੀ ਜਾਂਦੀ ਹੈ। ਤਾਂ ਲੋਕਾਂ ਦਾ ਇਹ ਕਹਿਣਾ ਹੈ ਕਿ ਮਹਿਲਾ ਸਹਿਤ ਉਕਤ ਵਿਅਕਤੀ ਨੂੰ ਕਾਬੂ ਕੀਤਾ ਜਾਵੇ, ਜਿਸ ਤੋਂ ਕਿ ਉਹ ਨਸ਼ਾ ਲੈਣ ਆਈ ਸੀ। ਹਾਲਾਂਕਿ ਇੱਥੇ ਬੜੀ ਹੈਰਾਨੀ ਦੀ ਗੱਲ ਹੈ ਕਿ ਮਹਿਲਾ ਨੇ ਹੱਥੀਂ ਚੂੜਾ ਪਾਇਆ ਹੋਇਆ ਹੈ। ਤਾਂ ਇਸੇ ਦਰਮਿਆਨ ਨਗਰ ਨਿਗਮ ਦੇ ਕਰਮੀ, ਜਿਨ੍ਹਾਂ ਦਾ ਇਹ ਕਹਿਣਾ ਹੈ ਕਿ ਇਲਾਕਾ ਵਾਸੀਆਂ ਦੀ ਮੀਟਿੰਗ ਰੱਖੀ ਹੋਈ ਸੀ, ਇਸ ਦੌਰਾਨ ਉਹਨਾਂ ਦਾ ਕਹਿਣਾ ਹੈ ਕਿ ਮਹਿਲਾ ਪਿਛਲੇ ਚਾਰ ਦਿਨ ਤੋਂ ਪਾਰਕ ਦੇ ਵਿੱਚ ਘੁੰਮਦੀ ਸੀ। ਇਸੇ ਦੌਰਾਨ ਇੱਕ ਰਾਤ ਪਹਿਲਾਂ ਹੀ ਮਹਿਲਾ ਪਾਰਕ ਦੇ ਵਿੱਚ ਕੁਝ ਗਲਤ ਕੰਮ ਕਰਕੇ ਗਈ ਸੀ ਤੇ ਜਦੋਂ ਮਹਿਲਾ ਸਵੇਰੇ ਉੱਥੇ ਆਉਂਦੀ ਹੈ ਤਾਂ ਲੋਕਾਂ ਵੱਲੋਂ ਉਸ ਨੂੰ ਰੋਕ ਲਿਆ ਜਾਂਦਾ ਹੈ, ਜਿਸ ਤੋਂ ਬਾਅਦ ਇਲਾਕਾ ਵਾਸੀ ਇਕੱਠੇ ਹੁੰਦੇ ਨੇ ਤੇ ਵਿਅਕਤੀ ਦਾ ਇਹ ਕਹਿਣਾ ਕਿ ਜਦ ਸਖਤੀ ਦੇ ਨਾਲ ਪੁੱਛਿਆ ਗਿਆ ਤਾਂ ਪਤਾ ਲੱਗਿਆ ਕਿ ਉਸਨੇ ਨਸ਼ਾ ਕੀਤਾ ਹੋਇਆ ਹੈ। ਹੰਗਾਮਾ ਹੋਣ ਤੇ ਮਹਿਲਾ ਦਾ ਇਹ ਕਹਿਣਾ ਹੈ ਕਿ ਉਹ ਹੈਪੀ ਤੋਂ ਨਸ਼ਾ ਲੈਣ ਆਉਂਦੀ ਹੈ, ਜਿਸ ਤੋਂ ਬਾਅਦ ਥਾਣੇ ਇਸ ਮਾਮਲੇ ਦੀ ਸੂਚਨਾ ਦਿੱਤੀ ਜਾਂਦੀ ਹੈ ਤੇ ਉੱਥੇ ਹੀ ਅ, ਜਦ ਇਸ ਮਾਮਲੇ ਦੇ ਵਿੱਚ ਘਰ ਉਹ ਜਾਂਦੇ ਨੇ ਜਿਨ੍ਹਾਂ ਦਾ ਪੁੱਤਰ ਹੈ, ਤਾਂ ਉਹ ਮੌਕੇ ਤੋਂ ਫਰਾਰ ਹੋ ਜਾਂਦਾ ਹੈ। ਤਾਂ ਵਿਅਕਤੀ ਦਾ ਕਹਿਣਾ ਹੈ ਕਿ ਇਲਾਕੇ ਦੇ ਵਿੱਚ ਜੋ ਲੋਕ ਨੇ, ਉਹ ਜਿਹੜੀ ਮਹਿਲਾ ਚਿੱਟਾ ਵੇਚ ਰਹੀ ਹੈ ਜਾਂ ਲੈ ਰਹੀ ਹੈ, ਉਸ ਨੂੰ ਲੈ ਕੇ ਉਹਨਾਂ ਲੋਕਾਂ ਦੇ ਵਿੱਚ ਕਾਫੀ ਰੋਸ ਹੈ। ਉਹਨਾਂ ਦਾ ਕਹਿਣਾ ਹੈ ਕਿ ਅਜਿਹੀ ਜਿਹੜੀ ਚਿੱਟੇ ਤੇ ਹੋਰ ਨਸ਼ਿਆਂ ਦੀ ਵਿਕਰੀ ਬੰਦ ਹੋਣੀ ਚਾਹੀਦੀ ਹੈ, ਨਹੀਂ ਤਾਂ ਇਸ ਖਿਲਾਫ ਉਹਨਾਂ ਦੇ ਵੱਲੋਂ ਖੁਦ ਆਵਾਜ਼ ਬੁਲੰਦ ਕੀਤੀ ਜਾਵੇਗੀ। ਤਾਂ ਲੋਕਾਂ ਦਾ ਦੋਸ਼ ਹੈ ਕਿ police ਨੂੰ ਸੂਚਨਾ ਦੇਣ ਤੋਂ ਬਾਅਦ police ਇੱਕ ਘੰਟਾ ਦੇਰੀ ਦੇ ਨਾਲ ਪਹੁੰਚੀ ਹੈ, ਜਿਸ ਤੋਂ ਬਾਅਦ ਮਹਿਲਾ ਨੂੰ ਥਾਣੇ ਲਿਆਂਦਾ ਗਿਆ ਤੇ ਹੁਣ ਇਲਾਕਾ ਵਾਸੀਆਂ ਨੇ ਮਹਿਲਾ ਨੂੰ ਛੱਡਣ ਦੇ ਲਈ police ਨੂੰ ਕਿਹਾ। ਤੇ ਲੋਕਾਂ ਦਾ ਕਹਿਣਾ ਹੈ ਕਿ ਜੇਕਰ ਉਕਤ ਤਸਕਰ ਮੌਕੇ ਤੋਂ ਫਰਾਰ ਹੋ ਗਿਆ ਹੈ ਤਾਂ ਮਹਿਲਾ ਨੂੰ ਕਾਬੂ ਕਰਨ ਦਾ ਕੋਈ ਵੀ ਫਾਇਦਾ ਨਹੀਂ ਹੈ, ਉਹ ਤਾਂ ਨਸ਼ੇ ਦਾ ਸੇਵਨ ਕਰਦੀ ਹੈ, ਜਦਕਿ ਮੁੱਖ ਤਸਕਰ police ਦੀ ਗ੍ਰਿਫਤ ਦੇ ਵਿੱਚੋਂ ਇਸ ਵੇਲੇ ਬਾਹਰ ਹੈ।
ਤੁਹਾਡੇ ਘਰ ਆਉਂਦੀਆਂ ਨਹੀਂ ਕੁੜੀਆਂ? ਨਹੀਂ ਆਉਂਦੀਆਂ, ਨਹੀਂ ਆਉਂਦੀਆਂ ਕੁੜੀਆਂ।
ਮੈਨੂੰ ਨਹੀਂ ਪਤਾ ਕਿਹੜੀ ਆ।
ਕਿਹੜੀ ਕੁੜੀ ਆਉਂਦੀ ਹੈ? ਆਪਣੇ ਆਪਣੇ ਮੁੰਡੇ ਨੂੰ ਪੁੱਛੋ।
ਆਪਾਂ ਬੜੇ ਸਾਹਮਣੇ ਕਿੱਥੇ ਆ?
ਕਦੇ ਘਰ ਆਉਂਦੀ ਤਾਂ ਮੁੰਡੇ ਨੂੰ ਪੁੱਛੋ। ਓਏ ਅੰਕਲ ਜੀ, ਸਮਾਨ ਦੇ ਤੇਰਾ ਮੁੰਡਾ ਸਮਾਨ। ਹਾਂਜੀ।
ਨਹੀਂ, ਇੱਕ ਮਿੰਟ, ਝੂਠ ਬੋਲਦੀ ਆ।
ਸਾਹਮਣੇ ਗੱਲ ਕਰਦੀ।
ਇੰਨੇ ਸੌ ਜਣਾ ਖੜਾ ਹੈ, ਹੋਰ ਨੀ ਕਿਸੇ ਦਾ ਨਾਂ ਲੈ ਲਿਆ।
ਯਾਰ ਯਾਰ, ਜੇ ਸਾਨੂੰ ਬੁਲਾਇਆ ਤਾਂ ਗੱਲ ਸੁਣ ਲਓ ਫਿਰ, ਜਾਂ ਆਪਣੇ ਆਰਾਮ ਨਾਲ ਲੜਾਈ ਕਰੋ। ਸ਼ਾਂਤੀ ਰੱਖੋ ਇੱਕ ਮਿੰਟ। ਸਾਨੂੰ ਨਾ ਮਹਿਲਾ ਕਾਂਸਟੇਬਲ ਆਉਂਦੀ ਹੈ, ਲੇਡੀਜ਼ ਲੈ ਕੇ ਜਾਊਗੀ, ਦੋ ਮਿੰਟ ਇੰਤਜ਼ਾਰ ਕਰੋ।
ਸਰ, ਰਿਕਵੈਸਟ ਹੀ ਆ, ਇਹ ਇਕੱਲੀ ਲੇਡੀਜ਼ ਨਾ ਜਾਵੇ, ਜਿਹੜਾ ਨਾਂ ਲੈਂਦੀ ਉਹ ਵੀ ਜਾ ਜਾਵੇ ਜਾਂ ਦੋਨਾਂ ਨੂੰ ਛੱਡ ਦਿੱਤਾ ਜਾਵੇ।
ਦੂਜਾ ਕਿਹੜਾ ਹੈ?
ਜਿਹਦਾ ਨਾਂ ਲੈਂਦੀ।
ਇਹਨੂੰ ਪੁੱਛੋ, ਇਹਨੂੰ ਪੁੱਛੋ ਕਿਹਦੇ ਕੋਲ ਆਈ ਆ।
ਹਾਂਜੀ।
ਸਾਹ ਲੈ ਲੈ।
ਹਾਂਜੀ, ਸਾਹ ਹੀ।
ਸਾਨੂੰ ਦੱਸੋ ਕਿੱਥੇ ਹੈ ਮੁੰਡਾ?
ਘਰ ਪਿੱਛੇ ਘਰ ਹੈ ਨਾਲ।
ਲੇਡੀ ਨੂੰ ਆ ਲੈਣ ਦਿਓ,
ਨਹੀਂ ਨਹੀਂ, ਮਾਰਨਾ ਨਹੀਂ ਹੈਗਾ, ਮਾਰਨਾ ਨਹੀਂ ਹੈਗਾ।
ਵੀਡੀਓ ਬਣਦੀਆਂ ਪਈਆਂ, ਵੀਡੀਓ ਸਾਰੇ ਪਾਸੇ ਬਣਦੀਆਂ ਪਈਆਂ। ਇੱਕ ਮਿੰਟ, ਇੱਕ ਮਿੰਟ।
ਜੇ ਲਿਜਾਣਾ ਠੀਕ ਹੈ, ਨਹੀਂ ਲਿਜਾਣਾ ਤਾਂ ਵੀ ਕੋਈ ਗੱਲ ਨਹੀਂ।
ਬੰਦ ਕਰ ਦੋ।
ਠੀਕ ਹੈ ਨਾ?
ਕੋਈ ਨਹੀਂ।
ਤੁਸੀਂ ਆਂਦੇ, ਇੱਕ ਮਿੰਟ, ਪਹਿਲਾਂ ਤੁਸੀਂ ਆਂਦੇ ਅਲਫਾਜ਼ ਇਹ ਬੋਲਿਆ, ਫਿਰ ਕੀ ਹੋ ਗਿਆ? ਅੱਧਾ ਘੰਟਾ, ਪੌਣਾ ਘੰਟਾ ਹੋ ਗਿਆ, ਅਸੀਂ ਆਪਸ ਚ ਬੈਠੇ ਜਾਂਦੇ, ਤੁਸੀਂ ਆਪਣੀ ਆ ਕੇ ਤੜੀ ਕਰਾਈ ਜਾਂਦੇ, ਤਨਖਾਹ ਨਹੀਂ ਹੁੰਦੇ।
ਤੇ ਭਾਈ ਤੁਹਾਨੂੰ ਆਨੀ ਵਾਲ ਤਾਂ ਨਹੀਂ ਲੇਡੀ
ਇਹਦਾ ਮਤਲਬ ਤੁਸੀਂ ਸਾਨੂੰ
ਲੇਡੀ ਜਿਹੜੀ ਆਈ ਨਹੀਂ ਸੀ, ਮੈਂ ਕਿਹਾ ਜਾ ਕੇ
ਕੋਈ ਟੈਨਸ਼ਨ ਨਾ ਲੈ।
ਵੀਡੀਓ ਤੇ
ਬੰਦਾ ਤੁਹਾਡਾ ਭੱਜ ਜਾਣਾ ਪਿੱਛੋਂ ਜਿਹਦਾ ਨਾਂ ਲੈ ਰਹੇ।
ਭਾਜੀ, ਵੇਚਦੇ ਤਾਂ ਹੈਗੇ ਭਾਜੀ, ਇੱਥੇ ਰੰਡੀ ਬਾਜ਼ਾਰ ਬਣਾਇਆ ਪਿਆ ਇਹਨਾਂ ਨੇ ਪਾਰਕ।
ਇੱਕ ਨਹੀਂ ਵੇਚਦਾ ਇੱਥੇ, ਪੂਰੀ ਗਲੀ ਵੇਚ, ਗਲੀ ਵਿੱਚ ਪਤਾ ਨੀ ਕਿੰਨੇ ਜਣੇ ਵੇਚਦੇ ਪਏ ਨੇ।
ਜੀ, ਅੱਜ ਤੁਸੀਂ ਥਾਣੇ ਆਏ ਹੋ, ਕੀ ਗੱਲ ਹੈ ਸਰ?
ਸਰ, ਅਸੀਂ ਪਾਰਕ 'ਚ ਖੜੇ ਸੀ, ਇਹ ਭਾਈ ਸਾਹਿਬ ਤੇ ਮੈਂ ਤੇ ਅਸੀਂ ਗੱਲ ਕਰ ਰਹੇ ਸੀਗੇ ਤੇ ਜਦ ਹੀ ਇਹ ਆ ਗਈ।
ਜੀ।
ਸਾਨੂੰ ਸ਼ੱਕ ਪਿਆ ਇਹਦੇ ਬੁੱਲਾਂ ਨੂੰ ਦੇਖ ਕੇ ਇਹਦੇ ਨੀਲੇ ਰੰਗ ਦੇ ਬੁੱਲ ਆ ਤੇ ਦੰਦ ਸੜੇ ਹੋਏ ਆ।
ਜੀ।
ਅਸੀਂ ਕਿਹਾ ਵੀ ਵਾਈਟ ਵਾਲੀ। ਮੈਂ ਇਹਨੂੰ ਰੋਕ ਲਿਆ। ਮੈਂ ਕਿਹਾ ਹਾਂ, ਕਿਹਦੇ ਕੋਲ ਆਈ? ਕਹਿੰਦੀ ਮੈਂ ਚਿੱਟਾ ਲੈਣ ਆਈ। ਮੈਂ ਕਿਹਾ ਕਿਹਦੇ ਕੋਲ ਆਈ ਹੈ? ਠੀਕ, ਸਿੱਧਾ ਨਾਂ ਇਹਨੇ ਲਿਆ।
ਹੂੰ।
ਮੈਂ ਇਹਨੂੰ ਫੜਿਆ, ਇਹਦੇ ਦੋ ਕੁ ਛੱਡੀਆਂ, ਇਹਨੂੰ ਲੈ ਗਿਆ ਗਲੀ 'ਚ।
ਹੂੰ।
ਬਾਕੀ ਆ ਸਾਰਾ ਹਜੂਮ ਮਹੱਲਾ ਸਾਰਾ ਬਾਹਰ ਨਿਕਲਿਆ ਆ। ਫਿਰ ਜੋ ਹੋਇਆ, ਐਸਐਚਓ ਸਾਹਿਬ, ਆਪਣੇ ਥਾਣੇਦਾਰ ਸਾਹਿਬ ਆਏ ਸੀਗੇ, ਇਹਨਾਂ ਦੇ ਸਾਹਮਣੇ ਹੋਇਆ। ਸਾਰੇ ਮਹੱਲੇ ਨਾਲ ਗੱਲਬਾਤ ਹੋਈ, ਸਾਰੇ ਮਹੱਲੇ ਨੇ ਪੂਰਾ ਸਟੈਂਡ ਲਿਆ ਸਾਡੇ ਨਾਲ, ਠੀਕ ਹੈ ਜੀ। ਉਸ ਤੋਂ ਬਾਅਦ ਘਰ ਗਏ, ਭੱਜ ਗਿਆ ਸੀ।
ਕੌਣ ਹੈ ਹੈ ਕੌਣ?
ਤੇ ਉਹ ਭੱਜ ਗਿਆ ਸੀ ਤੇ police ਨੂੰ ਉਹ ਹਾਂਜੀ।
ਨਹੀਂ, ਇਹ ਨਸ਼ਾ ਵੇਚਦਾ ਹੈ? ਜਿਹਦਾ ਨਾਮ ਲਿਆ?
ਮੈਡਮ ਨੇ ਦੱਸਿਆ ਜੀ।
ਅੱਛਾ ਜੀ।
ਤੇ ਉਹ ਮੈਡਮ ਨੇ ਦੱਸਿਆ ਕਿ ਉਹ ਚਿੱਟਾ ਲੈਣ ਆਈ ਸੀ।
ਹੂੰ।
ਤੇ ਉਹ ਫਿਰ ਉਸ ਤੋਂ ਬਾਅਦ ਅਸੀਂ ਸਾਰੇ police ਦੇ ਨਾਲ ਆਏ ਹਾਂ ਇੱਥੇ ਥਾਣੇ। ਅਸੀਂ ਕਿਹਾ ਵੀ ਇਹ ਮੈਡਮ ਨੂੰ ਛੱਡ ਦਿਓ, ਵੀ ਜਿਹੜਾ ਮੇਨ ਤਸਕਰ ਸੀਗਾ ਉਹ ਤਾਂ ਨਿਕਲ ਗਿਆ, ਵੀ ਇਹਦਾ ਕੀ ਕਸੂਰ ਹੈ, ਇਹ ਤਾਂ ਪੀਂਦੀ ਹੈ।
ਹੂੰ। ਹੂੰ।
ਤਾਂ ਕਰਕੇ।
ਆ ਵੇਚਣ ਵਾਲਿਆਂ ਨੂੰ police ਲੈ ਕੇ ਨਹੀਂ ਆਈ ਥਾਣੇ?
ਹਾਂਜੀ, ਉਹ ਦੌੜ ਗਿਆ ਸੀਗਾ।
ਦੌੜ ਗਏ ਨੇ।
ਹਾਂਜੀ।
ਤੇ ਹੁਣ police ਵੱਲੋਂ ਕੀ ਕਿਹਾ ਜਾ
ਥੋੜਾ ਲੇਟ ਆਈ ਹੈ, ਘੰਟਾ ਕੁ ਲੇਟ ਆਈ ਹੈ।
ਅੱਛਾ, ਇੱਕ ਘੰਟਾ ਲੇਟ police ਆਈ ਹੈ।
ਹਾਂਜੀ।
ਕੀ ਕਿਹਾ ਜਾ ਰਿਹਾ police ਵੱਲੋਂ ਹੁਣ?
police ਹੁਣ ਅਸੀਂ ਉਹਨੂੰ ਮਹੱਲੇ ਵਾਲਿਆਂ ਨੇ ਪੂਰਿਆਂ ਨੇ ਕਿਹਾ ਕਿ ਵੀ ਇਹ ਇਹ ਤਾਂ ਪੀਂਦੀ ਹੈ, ਇਹਨੂੰ ਛੱਡ ਦਿਓ, ਜਿਹੜਾ ਵੇਚਣ ਵਾਲਾ ਉਹ ਤਾਂ ਫੜਿਆ ਨਹੀਂ ਗਿਆ। ਬਸ ਜੀ ਇੰਨੀ ਕੁ ਗੱਲ ਹੈ।
ਠੀਕ, ਤੁਹਾਡੇ ਮਹੱਲੇ ਦੇ ਵਿੱਚ
ਗੱਲ ਅੱਜ ਸਾਡੇ ਮਹੱਲੇ ਵਿੱਚ ਅਸੀਂ ਇੱਕ ਮਤਲਬ ਕਿ ਮੈਡਮ ਨੂੰ ਸੱਦਿਆ ਸੀਗਾ, ਉਹਨਾਂ ਨਸ਼ਿਆਂ ਨਸ਼ਿਆਂ ਬਾਰੇ ਅਸੀਂ ਮੀਟਿੰਗ ਰੱਖੀ ਸੀਗੀ।
ਮੀਟਿੰਗ ਰੱਖੀ ਸੀ ਜੀ।
ਉਹਦੇ ਵਿੱਚ ਉਹਨਾਂ ਨੇ ਸਾਨੂੰ, ਰਾਜਵਿੰਦਰ ਮੈਡਮ ਨੇ ਕਿਹਾ ਸੀ ਕਿ ਤੁਸੀਂ ਆਪਣੇ ਮਹੱਲੇ ਦੀ, ਅਸੀਂ ਮੈਂ ਤੁਹਾਡੇ ਨਾਲ ਖੜੀ, ਤੁਸੀਂ ਆਪਣੇ ਮਹੱਲੇ ਦੀ ਹਿੰਮਤ ਜਤਾਓ।
ਹੂੰ।
ਜਿਹੜੇ ਕੋਈ ਅਸੀਂ ਉਹਨਾਂ ਅੱਗੇ ਅਰਦਾਸ ਕੀਤੀ ਸੀਗੀ ਕਿ ਸਾਡੇ ਮਹੱਲੇ 'ਚ ਨਸ਼ਾ ਬਹੁਤ ਵਿਕਦਾ, ਬੱਚੇ ਬਹੁਤ ਨਸ਼ਾ ਕਰ ਰਹੇ ਆ, ਗਾਂਹ ਦੇ ਪੀੜ੍ਹੀ ਦਾ ਕੀ ਬਣੂਗਾ।
ਹੂੰ।
ਉਹਨਾਂ ਨੇ ਸਾਨੂੰ ਕਿਹਾ ਆ ਕਿ ਤੁਸੀਂ ਤੁਹਾਡੇ ਮੈਂ ਤੁਹਾਡੇ ਨਾਲ ਖੜੀ ਹਾਂ, ਤੁਸੀਂ ਆਪਣੀ ਹਿੰਮਤ ਕਰੋ ਤੇ ਸਾਡੇ ਤੱਕ ਪਹੁੰਚਾਓ।
ਅਤੇ ਇਹ ਕੁੜੀ ਕਿੰਨੀ ਦੇਰ ਦੀ ਸਾਡੇ ਮਹੱਲੇ ਆਂਦੀ ਹੁੰਦੀ ਸੀ ਨਸ਼ਾ ਲੈਣ, ਤੇ ਇਹਨੂੰ ਫੜ ਕੇ ਤੇ ਲੈ ਆਂਦਾ ਆ। ਸਾਡੀ ਇਹ ਗੁਜ਼ਾਰਿਸ਼ ਸੀਗੀ ਕਿ ਇਹ ਤਾਂ ਵਿਚਾਰੀ ਪੀਂਦੀ ਆ, ਇਹਨੂੰ ਛੱਡਿਆ ਜਾਵੇ, ਜਿਹੜਾ ਵੇਚਦੇ ਆ ਉਹਨਾਂ ਨੂੰ ਫੜੋ।
ਹੂੰ ਹੂੰ ਕੌਣ ਵੇਚਦਾ ਮਹੱਲੇ ਵਿੱਚੋਂ, ਤੁਸੀਂ ਦੱਸਿਆ police ਨੂੰ?
ਇਸ ਕਰਕੇ ਅਸੀਂ ਇਹਨੂੰ ਛਡਾ ਲਿਆ। ਮਹੱਲੇ ਚੋਂ ਤਾਂ ਬਹੁਤ ਜਣੇ ਵੇਚ ਰਹੇ ਆ।
ਹੂੰ
ਭਾਜੀ, ਤਿੰਨ ਚਾਰ ਜਣੇ ਵੇਚ ਰਹੇ।
ਉਹ ਤੇ ਉਹ ਤੇ ਉਹ ਤੇ police ਦਾ ਕੰਮ ਆ, ਇਨਕੁਆਇਰੀ ਕਰਨਾ police ਦਾ ਕੰਮ ਆ, ਉਹ ਅਸੀਂ ਥੋੜੋ ਕਰ ਸਕਦੇ ਆ।
ਬਿਲਕੁਲ। ਹੂੰ
ਹੁਣ ਅੱਜ ਦੇ ਅੱਜ ਦੇ ਤੇ ਉਹਨਾਂ ਨੇ ਦੱਸ ਦਿੱਤਾ ਆ, ਅੱਜ ਤੇ ਉਹ ਕੁੜੀ ਦੇ ਨਾਲ।
police ਵੱਲੋਂ ਕਿਹਾ, ਤੁਸੀਂ ਥਾਣੇ ਦੇ ਵਿੱਚ ਆਏ ਹੋ, police ਵੱਲੋਂ ਕੀ ਕਿਹਾ ਗਿਆ ਤੁਹਾਨੂੰ?
police ਵੱਲੋਂ ਅਸੀਂ ਤੇ ਇਹ ਕਿਹਾ ਆ, ਵਿਸ਼ਵਾਸ ਦਿਵਾਇਆ ਗਿਆ, ਉਹ ਕਹਿੰਦੇ ਕਿ ਅਸੀਂ ਆਵਾਂਗੇ। ਅਸੀਂ ਕਿਹਾ ਕਿ ਤੁਹਾਡੀਆਂ ਵਰਦੀਆਂ ਦੇਖ ਕੇ ਤੇ ਉਦਾਂ ਹੀ ਜਿਹੜੇ ਨਸ਼ੇ ਕਰਨ ਵਾਲੇ ਉਹਨਾਂ ਨੇ ਭੱਜ ਜਾਇਆ ਕਰਨਾ, ਸਾਨੂੰ ਤੁਸੀਂ ਸਿਵਲ ਵਰਦੀ 'ਚ ਭੇਜੋ ਸਾਡੇ ਮਹੱਲੇ 'ਚ, ਜਿਹੜਾ ਪਤਾ ਨਾ ਲੱਗੇ, ਫੇਰ ਪਤਾ ਲੱਗਣਾ ਆ ਕੌਣ ਵੇਚਦਾ ਕੌਣ ਖਾਂਦਾ।
ਹੂੰ ਹਾਂਜੀ ਸਰ, ਆ ਜਿਹੜੀ ਲੜਕੀ ਨੂੰ ਲੈ ਕੇ ਆਏ ਸੀਗੇ ਤੁਸੀਂ ਥਾਣੇ, ਕੀ ਮਾਮਲਾ ਹੈ?
ਮਾਮਲਾ ਆਪਣੇ ਇੱਥੇ ਤਾਰਾ ਚੰਦ ਕਲੋਨੀ ਪੈਂਦੀ ਹੈ ਗੜੇ ਦੇ ਵਿੱਚ, ਉੱਥੇ ਮੁਹੱਲੇ ਵਾਲਿਆਂ ਨੂੰ ਕੋਈ ਸ਼ੱਕ ਹੋਇਆ ਵੀ ਜਿਸ ਤਰ੍ਹਾਂ ਇਹ ਕੋਈ ਨਸ਼ਾ ਵੇਚਦੀ ਹੈ ਜਾਂ ਕਰਦੀ ਹੈ ਵਗੈਰਾ, ਤੇ ਕੰਟਰੋਲ ਰੂਮ ਵਗੈਰਾ ਤੇ ਮੈਸੇਜ ਕੀਤਾ ਤੇ ਸਾਨੂੰ ਕਾਲ ਆਈ ਤਾਂ ਅਸੀਂ ਉੱਥੇ ਮੌਕੇ ਤੇ ਚਲੇ ਗਏ ਹਾਂ।
ਜੀ। ਜੀ। ਜੀ।
ਉੱਥੇ ਜਾ ਕੇ ਤਾਂ ਜ਼ਿਆਦਾ ਰਸ਼ ਪਿਆ ਹੋਇਆ ਸੀ। ਫਿਰ ਥਾਣੇ ਲੇਡੀ ਸਾਡੀ ਆਪਣੀ ਹੈਗੀ ਕਾਂਸਟੇਬਲ, ਉਹਦੀ ਹਾਜ਼ਰੀ 'ਚ ਲਿਆ ਕੇ ਫਿਜ਼ੀਕਲ ਤੌਰ ਤੇ ਚੈੱਕ ਕੀਤਾ, ਇਹਦੇ ਕੋਲੋਂ ਕੋਈ ਇੱਦਾਂ ਦੀ ਚੀਜ਼ ਨਹੀਂ ਮਿਲੀ।
ਜੀ। ਹੂੰ
ਤੇ ਮੁਹੱਲੇ ਨਿਵਾਸੀਆਂ ਦੇ ਸਾਹਮਣੇ ਸਾਰੀ ਗੱਲ ਹੋਈ, ਉਹ ਕਹਿੰਦੇ ਵੀ ਇਹਨੂੰ ਛੱਡ ਦਿੱਤਾ ਜਾਵੇ, ਅਸੀਂ ਕੋਈ ਕਾਰਵਾਈ ਨਹੀਂ ਕਰਾਉਣੀ ਕਿਉਂਕਿ ਇਹਦੇ ਕੋਲੋਂ ਕੋਈ ਚੀਜ਼ ਮਿਲੀ ਨਹੀਂ।
ਜੀ। ਸਰ, ਪਤਾ ਲੱਗਿਆ ਸੀ ਮੁਹੱਲੇ ਦੇ ਵਿੱਚ ਕੀ ਕਰਨ ਆਈ ਸੀ, ਕਿਹਦੇ ਕੋਲੋਂ ਨਸ਼ਾ ਲੈਣ ਲਈ ਆਈ ਸੀ?
ਕੁਝ ਨਾਂ ਦੱਸਿਆ ਕੁਛ ਜਿਹੜੇ ਮੈਂ ਸਵੇਰੇ ਸੀਨੀਅਰ ਅਫਸਰਾਂ ਆਪਣੇ ਨਾਲ ਸਾਂਝੇ ਕਰਾਂਗਾ, ਜੇ ਉਹਨਾਂ ਜਿਹੜੇ ਜੋ ਕਰਦੇ ਹੋਏ ਤਾਂ ਅਸੀਂ ਉਹਨਾਂ ਨੂੰ ਜ਼ਰੂਰ ਅਰੈਸਟ ਕਰਾਂਗੇ।
ਜੀ। ਜੀ, ਹੁਣ ਤੱਕ ਕਿਸੇ ਨੂੰ ਤੁਸੀਂ ਲਿਆਂਦਾ ਆਪਣੀ ਹਿਰਾਸਤ ਦੇ ਵਿੱਚ?
ਨਹੀਂ, ਦੋ ਤਿੰਨ ਘਰਾਂ ਦੇ ਵਿੱਚ ਜਿਹੜੇ ਦੱਸੇ ਉੱਥੇ ਛਾਪੇਮਾਰੀ ਕੀਤੀ ਹੈ ਸਾਡੇ ਆਪਣੇ ਪਾਰਟੀ ਨਾਲ ਮੈਂ, ਤੇ ਉਹ ਬੰਦੇ ਹਜੇ ਭੱਜੇ ਜਿਹੜੇ ਨਾਂ ਦੱਸੇ, ਬਾਕੀ ਸਵੇਰੇ ਹੋਊਗਾ ਜੋ ਵੀ ਹੈ ਆਪਣੇ ਐਸ ਐਚ ਓ ਸਾਹਿਬ ਦੇ ਧਿਆਨ 'ਚ ਸੀਨੀਅਰ ਅਫਸਰਾਂ ਲਿਆ ਦਾਂਗੇ।
ਜੀ।
ਮਹਾਨਗਰ ਦੇ ਵਿੱਚ ਨਸ਼ੇ ਦੇ ਖਿਲਾਫ ਚਲਾਈ ਮੁਹਿੰਮ ਦੇ ਤਹਿਤ police ਦੇ ਵੱਲੋਂ ਵੱਡੀਆਂ ਕਾਰਵਾਈਆਂ ਕੀਤੀਆਂ ਜਾ ਰਹੀਆਂ ਨੇ, ਪਰ ਇਸ ਦੇ ਬਾਵਜੂਦ ਵੀ ਕੁਝ ਲੋਕ ਨਸ਼ਾ ਵੇਚਦੇ ਤੇ ਖਰੀਦਦੇ ਨਜ਼ਰ ਆ ਰਹੇ ਨੇ ਤੇ ਇਸ ਕਾਰੋਬਾਰ ਦੇ ਵਿੱਚ ਲਿਪਤ ਨੇ। ਅਜਿਹਾ ਇੱਕ ਮਾਮਲਾ ਗੜੇ ਤੋਂ ਸਾਹਮਣੇ ਆਇਆ ਹੈ, ਜਿੱਥੇ ਇਲਾਕੇ ਦੇ ਵਿੱਚ ਨਸ਼ਾ ਲੈਣ ਆਈ ਮਹਿਲਾ ਨੂੰ ਲੋਕਾਂ ਦੇ ਵੱਲੋਂ ਕਾਬੂ ਕਰ ਲਿਆ ਗਿਆ। ਦਰਅਸਲ ਜਲੰਧਰ ਤੋਂ ਇਹ ਤਸਵੀਰਾਂ ਸਾਹਮਣੇ ਆਈਆਂ ਨੇ। ਇਸ ਦੌਰਾਨ ਇਲਾਕਾ ਵਾਸੀਆਂ ਦੇ ਵੱਲੋਂ ਜੰਮ ਕੇ ਰੋਸ ਪ੍ਰਦਰਸ਼ਨ ਕੀਤਾ ਗਿਆ ਤੇ ਇਸ ਤੋਂ ਬਾਅਦ ਇਸ ਦੀ ਸੂਚਨਾ police ਨੂੰ ਦਿੱਤੀ ਜਾਂਦੀ ਹੈ। ਤਾਂ ਲੋਕਾਂ ਦਾ ਇਹ ਕਹਿਣਾ ਹੈ ਕਿ ਮਹਿਲਾ ਸਹਿਤ ਉਕਤ ਵਿਅਕਤੀ ਨੂੰ ਕਾਬੂ ਕੀਤਾ ਜਾਵੇ, ਜਿਸ ਤੋਂ ਕਿ ਉਹ ਨਸ਼ਾ ਲੈਣ ਆਈ ਸੀ। ਹਾਲਾਂਕਿ ਇੱਥੇ ਬੜੀ ਹੈਰਾਨੀ ਦੀ ਗੱਲ ਹੈ ਕਿ ਮਹਿਲਾ ਨੇ ਹੱਥੀਂ ਚੂੜਾ ਪਾਇਆ ਹੋਇਆ। ਤਾਂ ਇਸੇ ਦਰਮਿਆਨ ਨਗਰ ਨਿਗਮ ਦੇ ਕਰਮੀ, ਜਿਨ੍ਹਾਂ ਦਾ ਇਹ ਕਹਿਣਾ ਹੈ ਕਿ ਇਲਾਕਾ ਵਾਸੀਆਂ ਦੀ ਮੀਟਿੰਗ ਰੱਖੀ ਹੋਈ ਸੀ, ਇਸ ਦੌਰਾਨ ਉਹਨਾਂ ਦਾ ਕਹਿਣਾ ਹੈ ਕਿ ਮਹਿਲਾ ਪਿਛਲੇ ਚਾਰ ਦਿਨ ਤੋਂ ਪਾਰਕ ਦੇ ਵਿੱਚ ਘੁੰਮਦੀ ਸੀ। ਇਸੇ ਦੌਰਾਨ ਇੱਕ ਰਾਤ ਪਹਿਲਾਂ ਹੀ ਮਹਿਲਾ ਪਾਰਕ ਦੇ ਵਿੱਚ ਕੁਝ ਗਲਤ ਕੰਮ ਕਰਕੇ ਗਈ ਸੀ ਤੇ ਜਦੋਂ ਮਹਿਲਾ ਸਵੇਰੇ ਉੱਥੇ ਆਉਂਦੀ ਹੈ ਤਾਂ ਲੋਕਾਂ ਵੱਲੋਂ ਉਸ ਨੂੰ ਰੋਕ ਲਿਆ ਜਾਂਦਾ ਹੈ, ਜਿਸ ਤੋਂ ਬਾਅਦ ਇਲਾਕਾ ਵਾਸੀ ਇਕੱਠੇ ਹੁੰਦੇ ਨੇ ਤੇ ਵਿਅਕਤੀ ਦਾ ਇਹ ਕਹਿਣਾ ਕਿ ਜਦ ਸਖਤੀ ਦੇ ਨਾਲ ਪੁੱਛਿਆ ਗਿਆ ਤਾਂ ਪਤਾ ਲੱਗਿਆ ਕਿ ਉਸਨੇ ਨਸ਼ਾ ਕੀਤਾ ਹੋਇਆ ਹੈ। ਹੰਗਾਮਾ ਹੋਣ ਤੇ ਮਹਿਲਾ ਦਾ ਇਹ ਕਹਿਣਾ ਹੈ ਕਿ ਉਹ ਹੈਪੀ ਤੋਂ ਨਸ਼ਾ ਲੈਣ ਆਉਂਦੀ ਹੈ, ਜਿਸ ਤੋਂ ਬਾਅਦ ਥਾਣੇ ਇਸ ਮਾਮਲੇ ਦੀ ਸੂਚਨਾ ਦਿੱਤੀ ਜਾਂਦੀ ਹੈ ਤੇ ਉੱਥੇ ਹੀ ਅ, ਜਦ ਇਸ ਮਾਮਲੇ ਦੇ ਵਿੱਚ ਘਰ ਉਹ ਜਾਂਦੇ ਨੇ, ਜਿਨ੍ਹਾਂ ਦਾ ਪੁੱਤਰ ਹੈ, ਤਾਂ ਉਹ ਮੌਕੇ ਤੋਂ ਫਰਾਰ ਹੋ ਜਾਂਦਾ ਹੈ। ਤਾਂ ਵਿਅਕਤੀ ਦਾ ਕਹਿਣਾ ਹੈ ਕਿ ਇਲਾਕੇ ਦੇ ਵਿੱਚ ਜੋ ਲੋਕ ਨੇ, ਉਹ ਜਿਹੜੀ ਮਹਿਲਾ ਚਿੱਟਾ ਵੇਚ ਰਹੀ ਹੈ ਜਾਂ ਲੈ ਰਹੀ ਹੈ, ਉਸ ਨੂੰ ਲੈ ਕੇ ਉਹਨਾਂ ਲੋਕਾਂ ਦੇ ਵਿੱਚ ਕਾਫੀ ਰੋਸ ਹੈ। ਉਹਨਾਂ ਦਾ ਕਹਿਣਾ ਹੈ ਕਿ ਅਜਿਹੀ ਜਿਹੜੀ ਚਿੱਟੇ ਤੇ ਹੋਰ ਨਸ਼ਿਆਂ ਦੀ ਵਿਕਰੀ ਬੰਦ ਹੋਣੀ ਚਾਹੀਦੀ ਹੈ, ਨਹੀਂ ਤਾਂ ਇਸ ਖਿਲਾਫ ਉਹਨਾਂ ਦੇ ਵੱਲੋਂ ਖੁਦ ਆਵਾਜ਼ ਬੁਲੰਦ ਕੀਤੀ ਜਾਵੇਗੀ। ਤਾਂ ਲੋਕਾਂ ਦਾ ਦੋਸ਼ ਹੈ ਕਿ police ਨੂੰ ਸੂਚਨਾ ਦੇਣ ਤੋਂ ਬਾਅਦ police ਇੱਕ ਘੰਟਾ ਦੇਰੀ ਦੇ ਨਾਲ ਪਹੁੰਚੀ ਹੈ, ਜਿਸ ਤੋਂ ਬਾਅਦ ਮਹਿਲਾ ਨੂੰ ਥਾਣੇ ਲਿਆਂਦਾ ਗਿਆ ਤੇ ਹੁਣ ਇਲਾਕਾ ਵਾਸੀਆਂ ਨੇ ਮਹਿਲਾ ਨੂੰ ਛੱਡਣ ਦੇ ਲਈ police ਨੂੰ ਕਿਹਾ। ਤੇ ਲੋਕਾਂ ਦਾ ਕਹਿਣਾ ਹੈ ਕਿ ਜੇਕਰ ਉਕਤ ਤਸਕਰ ਮੌਕੇ ਤੋਂ ਫਰਾਰ ਹੋ ਗਿਆ ਹੈ ਤਾਂ ਮਹਿਲਾ ਨੂੰ ਕਾਬੂ ਕਰਨ ਦਾ ਕੋਈ ਵੀ ਫਾਇਦਾ ਨਹੀਂ ਹੈ, ਉਹ ਤਾਂ ਨਸ਼ੇ ਦਾ ਸੇਵਨ ਕਰਦੀ ਹੈ, ਜਦਕਿ ਮੁੱਖ ਤਸਕਰ police ਦੀ ਗ੍ਰਿਫਤ ਦੇ ਵਿੱਚੋਂ ਇਸ ਵੇਲੇ ਬਾਹਰ ਹੈ।
ਤੁਹਾਡੇ ਘਰ ਆਉਂਦੀਆਂ ਨਹੀਂ ਕੁੜੀਆਂ? ਨਹੀਂ ਆਉਂਦੀਆਂ, ਨਹੀਂ ਆਉਂਦੀਆਂ ਕੁੜੀਆਂ।
ਮੈਨੂੰ ਨਹੀਂ ਪਤਾ ਕਿਹੜੀ ਆ।
ਕਿਹੜੀ ਕੁੜੀ ਆਉਂਦੀ ਹੈ? ਆਪਣੇ ਆਪਣੇ ਮੁੰਡੇ ਨੂੰ ਪੁੱਛੋ।
ਆ ਪਾਪਾ ਦੇ ਸਾਹਮਣੇ ਕਿੱਥੇ ਆ?
ਕਦੇ ਘਰ ਆਉਂਦੀ, ਤੇਰੇ ਮੁੰਡੇ ਨੂੰ ਪੁੱਛੋ। ਓਏ ਅੰਕਲ ਜੀ, ਸਮਾਨ ਦੇ ਤੇਰਾ ਮੁੰਡਾ ਸਮਾਨ। ਹਾਂਜੀ।
ਨਹੀਂ, ਇੱਕ ਮਿੰਟ, ਝੂਠ ਬੋਲਦੀ ਆ।
ਸਾਹਮਣੇ ਗੱਲ ਕਰਦੀ।
ਇੰਨੇ ਸੌ ਜਣਾ ਖੜਾ ਵਾ, ਹੋਰ ਨਹੀਂ ਕਿਸੇ ਦਾ ਨਾਂ ਲੈ ਲਿਆ।
ਯਾਰ ਯਾਰ, ਜੇ ਸਾਨੂੰ ਬੁਲਾਇਆ ਤਾਂ ਗੱਲ ਸੁਣ ਲਓ ਫਿਰ, ਜਾਂ ਆਪਣੇ ਆਰਾਮ ਨਾਲ ਲੜਾਈ ਕਰੋ। ਸ਼ਾਂਤੀ ਰੱਖੋ ਇੱਕ ਮਿੰਟ। ਸਾਨੂੰ ਨਾ ਮਹਿਲਾ ਕਾਂਸਟੇਬਲ ਆਉਂਦੀ ਹੈ, ਲੇਡੀਜ਼ ਲੈ ਕੇ ਜਾਊਗੀ, ਦੋ ਮਿੰਟ ਦਾ ਇੰਤਜ਼ਾਰ ਕਰੋ।
ਸਰ, ਰਿਕਵੈਸਟ ਹੀ ਆ, ਇਹ ਇਕੱਲੀ ਲੇਡੀਜ਼ ਨਾ ਜਾਵੇ, ਜਿਹੜਾ ਨਾਂ ਲੈਂਦੀ ਉਹ ਵੀ ਜਾ ਜਾਵੇ ਜਾਂ ਦੋਨਾਂ ਹੀ ਛੱਡ ਦਿੱਤਾ ਜਾਵੇ।
ਦੂਜਾ ਕਿਹੜਾ ਹੈ?
ਜਿਹਦਾ ਨਾਂ ਲੈਂਦੀ।
ਇਹਨੂੰ ਪੁੱਛੋ, ਇਹਨੂੰ ਪੁੱਛੋ ਕਿਹਦੇ ਕੋ ਆਈ ਆ।
ਹਾਂਜੀ।
ਸਾਹ ਲੈ ਲੈ।
ਹਾਂਜੀ, ਸਾਹ ਹੀ।
ਸਾਨੂੰ ਦੱਸੋ ਕਿੱਥੇ ਹੈ ਮੁੰਡਾ?
ਘਰ
ਪਿੱਛੇ ਘਰ ਹੈ ਨਾਲ।
ਲੇਡੀ ਨੂੰ ਆ ਲੈਣ ਦਿਓ, ਉਹਨੂੰ ਲੈ ਕੇ
ਨਹੀਂ ਨਹੀਂ, ਮਾਰਨਾ ਨਹੀਂ ਹੈਗਾ, ਮਾਰਨਾ ਨਹੀਂ ਹੈਗਾ। ਵੀਡੀਓ ਬਣਦੀਆਂ ਪਈਆਂ, ਵੀਡੀਓ ਸਾਰੇ ਪਾਸੇ ਬਣਦੀਆਂ ਪਈਆਂ। ਇੱਕ ਮਿੰਟ, ਇੱਕ ਮਿੰਟ।
ਜੇ ਲਿਜਾਣਾ ਠੀਕ ਹੈ, ਨਹੀਂ ਲਿਜਾਣਾ ਤਾਂ ਵੀ ਕੋਈ ਗੱਲ ਨਹੀਂ।
ਬੰਦ ਕਰ ਦੋ।
ਠੀਕ ਹੈ ਨਾ?
ਕੋਈ ਨਹੀਂ।
ਤੁਸੀਂ ਆਂਦੇ, ਇੱਕ ਮਿੰਟ, ਪਹਿਲਾਂ ਤੁਸੀਂ ਆਂਦੇ ਅਲਫਾਜ਼ ਇਹ ਬੋਲਿਆ, ਫਿਰ ਕੀ ਹੋ ਗਿਆ? ਅੱਧਾ ਘੰਟਾ, ਪੌਣਾ ਘੰਟਾ ਹੋ ਗਿਆ, ਅਸੀਂ ਆਪਸ ਚ ਬੈਠੇ ਜਾਂਦੇ, ਤੁਸੀਂ ਆਪਣੀ ਆ ਕੇ ਤੜੀ ਕਰਾਈ ਜਾਂਦੇ, ਤਨਖਾਹ ਨਹੀਂ ਹੁੰਦੇ।
ਤੇ ਭਾਈ ਤੁਹਾਨੂੰ ਆਨੀ ਗੱਲ ਤੁਹਾਨੂੰ ਨਹੀਂ ਲੇਡੀ
ਇਹਦਾ ਮਤਲਬ ਤੁਸੀਂ ਸਾਨੂੰ
ਲੇਡੀ ਜਿਹੜੀ ਆਈ ਨਹੀਂ ਸੀ, ਮੈਂ ਕਿਹਾ ਜਾ ਕੇ ਲੇਡੀ police ਇੱਥੇ ਆ ਗਈ।
ਬੁਲਾਓ, ਬੁਲਾਓ, ਬੁਲਾਓ।
ਕੋਈ ਟੈਨਸ਼ਨ ਨਾ ਲੈ।
ਵੀਡੀਓ ਤੇ
ਬੰਦਾ ਤੁਹਾਡਾ ਭੱਜ ਜਾਣਾ ਪਿੱਛੋਂ ਜਿਹਦਾ ਨਾਂ ਲੈ ਰਹੇ।
ਭਾਜੀ, ਵੇਚਦੇ ਤਾਂ ਹੈਗੇ ਭਾਜੀ, ਇੱਥੇ ਰੰਡੀ ਬਾਜ਼ਾਰ ਬਣਾਇਆ ਪਿਆ ਇਹਨਾਂ ਨੇ ਪੰਜ
ਇੱਕ ਨਹੀਂ ਵੇਚਦਾ ਇੱਥੇ, ਪੂਰੀ ਗਲੀ ਵੇਚ, ਗਲੀ ਵਿੱਚ ਪਤਾ ਨੀ ਕਿੰਨੇ ਜਣੇ ਵੇਚਦੇ ਪਏ ਨੇ।
ਜੀ, ਆ ਤੁਸੀਂ ਥਾਣੇ ਆਏ ਹੋ, ਕੀ ਗੱਲ ਹੈ ਸਰ?
ਸਰ, ਅਸੀਂ ਪਾਰਕ 'ਚ ਖੜੇ ਸੀ, ਇਹ ਭਾਈ ਸਾਹਿਬ ਤੇ ਮੈਂ ਤੇ ਅਸੀਂ ਗੱਲ ਕਰ ਰਹੇ ਸੀਗੇ ਤੇ ਜਦ ਇਹ ਆ ਗਈ।
ਜੀ।
ਸਾਨੂੰ ਸ਼ੱਕ ਪਿਆ ਇਹਦੇ ਬੁੱਲਾਂ ਨੂੰ ਦੇਖ ਕੇ ਵੀ ਇਹਦੇ ਨੀਲੇ ਰੰਗ ਦੇ ਬੁੱਲ ਆ ਤੇ ਦੰਦ ਸੜੇ ਹੋਏ ਆ।
ਜੀ।
ਅਸੀਂ ਕਿਹਾ ਵੀ ਵਾਈਟ ਵਾਲੀ ਆ। ਮੈਂ ਇਹਨੂੰ ਰੋਕ ਲਿਆ। ਮੈਂ ਕਿਹਾ ਹਾਂ, ਕਿਹਦੇ ਕੋਲ ਆਈ? ਕਹਿੰਦੀ ਮੈਂ ਚਿੱਟਾ ਲੈਣ ਆਈ। ਮੈਂ ਕਿਹਾ ਕਿਹਦੇ ਕੋਲ ਆਈ ਹੈ? ਠੀਕ, ਸਿੱਧਾ ਨਾਂ ਇਹਨੇ ਲਿਆ।
ਹੂੰ
ਮੈਂ ਇਹਨੂੰ ਫੜਿਆ, ਇਹਦੇ ਦੋ ਕੁ ਛੱਡੀਆਂ, ਇਹਨੂੰ ਲੈ ਗਿਆ ਗਲੀ 'ਚ।
ਹੂੰ
ਬਾਕੀ ਆ ਸਾਰਾ ਹਜੂਮ ਮਹੱਲਾ ਸਾਰਾ ਬਾਹਰ ਨਿਕਲਿਆ ਆ। ਫਿਰ ਜੋ ਹੋਇਆ ਐਸਐਚਓ ਸਾਹਿਬ ਆਪਣੇ ਥਾਣੇਦਾਰ ਸਾਹਿਬ ਆਏ ਸੀਗੇ, ਇਹਨਾਂ ਦੇ ਸਾਹਮਣੇ ਹੋਇਆ। ਸਾਰੇ ਮਹੱਲੇ ਨਾਲ ਗੱਲਬਾਤ ਹੋਈ, ਸਾਰੇ ਮਹੱਲੇ ਨੇ ਪੂਰਾ ਸਟੈਂਡ ਲਿਆ ਸਾਡੇ ਨਾਲ, ਠੀਕ ਹੈ ਜੀ। ਉਸ ਤੋਂ ਬਾਅਦ ਘਰ ਗਏ, ਭੱਜ ਗਿਆ ਸੀ
ਕੌਣ ਹੈ ਹੈ ਕੌਣ?
ਤੇ ਉਹ ਭੱਜ ਗਿਆ ਸੀ ਤੇ police ਨੂੰ ਉਹ ਬਰਾਮਦ।
ਨਹੀਂ, ਇਹ ਨਸ਼ਾ ਵੇਚਦਾ ਹੈ? ਜਿਹਦਾ ਨਾਮ ਲਿਆ?
ਹਾਂਜੀ, ਇਹ ਮੈਡਮ ਨੇ ਦੱਸਿਆ ਜੀ।
ਅੱਛਾ ਜੀ।
ਤੇ ਉਹ ਮੈਡਮ ਨੇ ਦੱਸਿਆ ਕਿ ਉਹ ਚਿੱਟਾ ਲੈਣ ਆਈ ਸੀ।
ਹੂੰ
ਤੇ ਉਹ ਫਿਰ ਉਸ ਤੋਂ ਬਾਅਦ ਅਸੀਂ ਸਾਰੇ police ਦੇ ਨਾਲ ਆਏ ਹਾਂ ਇੱਥੇ ਥਾਣੇ। ਅਸੀਂ ਕਿਹਾ ਵੀ ਇਹ ਮੈਡਮ ਨੂੰ ਛੱਡ ਦਿਓ, ਵੀ ਜਿਹੜਾ ਮੇਨ ਤਸਕਰ ਸੀਗਾ ਉਹ ਤਾਂ ਨਿਕਲ ਗਿਆ, ਵੀ ਇਹਦਾ ਕੀ ਕਸੂਰ ਹੈ, ਇਹ ਤਾਂ ਪੀਂਦੀ ਹੈ, ਤਾਂ ਕਰਕੇ।
ਹੂੰ ਹੂੰ ਆ ਵੇਚਣ ਵਾਲਿਆਂ ਨੂੰ police ਲੈ ਕੇ ਨਹੀਂ ਆਈ ਥਾਣੇ?
ਹਾਂਜੀ, ਉਹ ਦੌੜ ਗਿਆ ਸੀਗਾ ਜੀ।
ਦੌੜ ਗਏ ਨੇ।
ਹਾਂਜੀ, police ਥੋੜ੍ਹਾ ਲੇਟ ਆਈ ਹੈ, ਘੰਟਾ ਕੁ ਲੇਟ ਆਈ ਹੈ।
ਤੇ ਹੁਣ police ਵੱਲੋਂ ਕੀ ਕਿਹਾ ਜਾ ਰਿਹਾ? ਅੱਛਾ, ਇੱਕ ਘੰਟਾ ਲੇਟ police ਆਈ ਹੈ।
ਹਾਂਜੀ,
ਕੀ ਕਿਹਾ ਜਾ ਰਿਹਾ police ਵੱਲੋਂ ਹੁਣ?
police ਹੁਣ ਅਸੀਂ ਉਹਨੂੰ ਮੁਹੱਲੇ ਵਾਲਿਆਂ ਨੇ ਪੂਰਿਆਂ ਨੇ ਕਿਹਾ ਕਿ ਵੀ ਇਹ ਇਹ ਤਾਂ ਪੀਂਦੀ ਹੈ, ਇਹਨੂੰ ਛੱਡ ਦਿਓ, ਜਿਹੜਾ ਵੇਚਣ ਵਾਲਾ ਉਹ ਤਾਂ ਫੜਿਆ ਨਹੀਂ ਗਿਆ। ਬਸ ਜੀ ਇੰਨੀ ਕੁ ਗੱਲ ਹੋਈ।
ਠੀਕ। ਤੁਹਾਡੇ ਮਹੱਲੇ ਦੇ ਵਿੱਚ
ਗੱਲ ਅੱਜ ਸਾਡੇ ਮਹੱਲੇ ਵਿੱਚ ਅਸੀਂ ਇੱਕ ਮਤਲਬ ਕਿ ਮੈਡਮ ਨੂੰ ਸੱਦਿਆ ਸੀਗਾ, ਉਹਨਾਂ ਨਸ਼ਿਆਂ ਨਸ਼ਿਆਂ ਬਾਰੇ ਅਸੀਂ ਮੀਟਿੰਗ ਰੱਖੀ ਸੀਗੀ।
ਹੂੰ ਜੀ।
ਉਹਦੇ ਵਿੱਚ ਉਹਨਾਂ ਨੇ ਸਾਨੂੰ, ਰਾਜਵਿੰਦਰ ਮੈਡਮ ਨੇ ਕਿਹਾ ਸੀ ਕਿ ਤੁਸੀਂ ਆਪਣੇ ਮਹੱਲੇ ਦੀ, ਅਸੀਂ ਮੈਂ ਤੁਹਾਡੇ ਨਾਲ ਖੜੀ, ਤੁਸੀਂ ਆਪਣੇ ਮਹੱਲੇ ਦੀ ਹਿੰਮਤ ਜਤਾਓ।
ਹੂੰ
ਜਿਹੜੇ ਕੋਈ ਅਸੀਂ ਉਹਨਾਂ ਅੱਗੇ ਅਰਦਾਸ ਕੀਤੀ ਸੀਗੀ ਕਿ ਸਾਡੇ ਮਹੱਲੇ 'ਚ ਨਸ਼ਾ ਬਹੁਤ ਵਿਕਦਾ, ਬੱਚੇ ਬਹੁਤ ਨਸ਼ਾ ਕਰ ਰਹੇ ਆ, ਗਾਂਹ ਦੇ ਪੀੜ੍ਹੀ ਦਾ ਕੀ ਬਣੂਗਾ।
ਹੂੰ
ਉਹਨਾਂ ਨੇ ਸਾਨੂੰ ਕਿਹਾ ਆ ਕਿ ਤੁਸੀਂ ਤੁਹਾਡੇ ਮੈਂ ਤੁਹਾਡੇ ਨਾਲ ਖੜੀ ਹਾਂ, ਤੁਸੀਂ ਆਪਣੀ ਹਿੰਮਤ ਕਰੋ ਤੇ ਸਾਡੇ ਤੱਕ ਪਹੁੰਚਾਓ। ਅਤੇ ਇਹ ਕੁੜੀ ਕਿੰਨੀ ਦੇਰ ਦੀ ਸਾਡੇ ਮਹੱਲੇ ਆਉਂਦੀ ਹੁੰਦੀ ਸੀ ਨਸ਼ਾ ਲੈਣ, ਤੇ ਇਹਨੂੰ ਫੜ ਕੇ ਤੇ ਲੈ ਆਂਦਾ ਆ। ਸਾਡੀ ਇਹ ਗੁਜ਼ਾਰਿਸ਼ ਸੀਗੀ ਕਿ ਇਹ ਤਾਂ ਵਿਚਾਰੀ ਪੀਂਦੀ ਆ, ਇਹਨੂੰ ਛੱਡਿਆ ਜਾਵੇ, ਜਿਹੜੇ ਵੇਚਦੇ ਆ ਉਹਨਾਂ ਨੂੰ ਫੜੋ।
ਹੂੰ ਹੂੰ ਕੌਣ ਵੇਚਦਾ ਮਹੱਲੇ ਵਿੱਚੋਂ, ਤੁਸੀਂ ਦੱਸਿਆ police ਨੂੰ?
ਇਸ ਕਰਕੇ ਅਸੀਂ ਇਹਨੂੰ ਛਡਾ ਲਿਆ। ਮਹੱਲੇ 'ਚੋਂ ਤਾਂ ਬਹੁਤ ਜਣੇ ਵੇਚ ਰਹੇ ਆ।
ਹੂੰ
ਭਾਜੀ, ਤਿੰਨ ਚਾਰ ਜਣੇ ਵੇਚ ਰਹੇ।
ਉਹ ਤੇ ਉਹ ਤੇ ਉਹ ਤੇ police ਦਾ ਕੰਮ ਆ, ਇਨਕੁਆਰੀ ਕਰਨਾ police ਦਾ ਕੰਮ ਆ, ਉਹ ਅਸੀਂ ਥੋੜ੍ਹਾ ਕਰ ਸਕਦੇ ਆ।
ਬਿਲਕੁਲ। ਹੂੰ
ਹੁਣ ਅੱਜ ਦੇ ਅੱਜ ਦੇ ਤੇ ਉਹਨਾਂ ਨੇ ਦੱਸ ਦਿੱਤਾ ਆ।
police ਵੱਲੋਂ ਕਿਹਾ?
ਅੱਜ ਤੇ ਉਹ ਕੁੜੀ ਦੇ ਨਾਲ
ਤੁਸੀਂ ਥਾਣੇ ਦੇ ਵਿੱਚ ਆਏ ਹੋ, police ਵੱਲੋਂ ਕੀ ਕਿਹਾ ਗਿਆ ਤੁਹਾਨੂੰ?
police ਵੱਲੋਂ ਅਸੀਂ ਤੇ ਇਹ ਕਿਹਾ ਆ, ਵਿਸ਼ਵਾਸ ਦਿਵਾਇਆ ਗਿਆ।
ਵਿਸ਼ਵਾਸ ਦਿਵਾਇਆ ਗਿਆ।
ਉਹ ਕਹਿੰਦੇ ਕਿ ਅਸੀਂ ਆਵਾਂਗੇ। ਅਸੀਂ ਕਿਹਾ ਕਿ ਤੁਹਾਡੀਆਂ ਵਰਦੀਆਂ ਦੇਖ ਕੇ ਤੇ ਉਦਾਂ ਹੀ ਜਿਹੜੇ ਨਸ਼ਾ ਕਰਨ ਵਾਲੇ ਉਹਨਾਂ ਨੇ ਭੱਜ ਜਾਇਆ ਕਰਨਾ।
ਹੂੰ
ਸਾਨੂੰ ਤੁਸੀਂ ਸਿਵਲ ਵਰਦੀ 'ਚ ਭੇਜੋ ਸਾਡੇ ਮਹੱਲੇ 'ਚ, ਜਿਹੜਾ ਪਤਾ ਨਾ ਲੱਗੇ, ਫੇਰ ਪਤਾ ਲੱਗਣਾ ਆ ਕੌਣ ਵੇਚਦਾ ਕੌਣ ਖਾਂਦਾ।
ਹਾਂਜੀ ਸਰ, ਆ ਜਿਹੜੀ ਲੜਕੀ ਨੂੰ ਲੈ ਕੇ ਆਏ ਸੀਗੇ ਤੁਸੀਂ ਥਾਣੇ, ਕੀ ਮਾਮਲਾ ਹੈ?
ਮਾਮਲਾ ਮ- ਆਪਣੇ ਕਿਸੇ ਤਾਰਾ ਚੰਦ ਕਲੋਨੀ ਪੈਂਦੀ ਹੈ ਗੜੇ ਦੇ ਵਿੱਚ, ਉੱਥੇ ਮੁਹੱਲੇ ਵਾਲਿਆਂ ਨੂੰ ਕੋਈ ਸ਼ੱਕ ਹੋਇਆ ਵੀ ਜਿਸ ਤਰ੍ਹਾਂ ਇਹ ਕੋਈ ਨਸ਼ਾ ਵੇਚਦੀ ਹੈ ਜਾਂ ਕਰਦੀ ਹੈ ਵਗੈਰਾ, ਤੇ ਕੰਟਰੋਲ ਰੂਮ ਵਗੈਰਾ ਤੇ ਮੈਸੇਜ ਕੀਤਾ ਤੇ ਸਾਨੂੰ ਕਾਲ ਆਈ ਤਾਂ ਅਸੀਂ ਉੱਥੇ ਮੌਕੇ ਤੇ ਚਲੇ ਗਏ ਹਾਂ।
ਜੀ। ਜੀ। ਜੀ।
ਉੱਥੇ ਜਾ ਕੇ ਤਾਂ ਜ਼ਿਆਦਾ ਰਸ਼ ਪਿਆ ਹੋਇਆ ਸੀ। ਫਿਰ ਥਾਣੇ ਲੇਡੀ ਸਾਡੀ ਆਪਣੀ ਹੈਗੀ ਕਾਂਸਟੇਬਲ, ਉਹਦੀ ਹਾਜ਼ਰੀ 'ਚ ਲਿਆ ਕੇ ਫਿਜ਼ੀਕਲ ਤੌਰ 'ਤੇ ਚੈੱਕ ਕੀਤਾ।
ਜੀ।
ਇਹਦੇ ਕੋਲੋਂ ਕੋਈ ਇੱਦਾਂ ਦੀ ਚੀਜ਼ ਨਹੀਂ ਮਿਲੀ ਤੇ ਮੁਹੱਲੇ ਨਿਵਾਸੀਆਂ ਦੇ ਸਾਹਮਣੇ ਸਾਰੀ ਗੱਲ ਹੋਈ।
ਹੂੰ।
ਉਹ ਕਹਿੰਦੇ ਵੀ ਇਹਨੂੰ ਛੱਡ ਦਿੱਤਾ ਜਾਵੇ, ਅਸੀਂ ਕੋਈ ਕਾਰਵਾਈ ਨਹੀਂ ਕਰਾਉਣੀ ਕਿਉਂਕਿ ਇਹਦੇ ਕੋਲੋਂ ਕੋਈ ਚੀਜ਼ ਮਿਲੀ ਨਹੀਂ।
ਜੀ। ਸਰ, ਪਤਾ ਲੱਗਿਆ ਸੀ ਮੁਹੱਲੇ ਦੇ ਵਿੱਚ ਕੀ ਕਰਨ ਆਈ ਸੀ, ਕਿਹਦੇ ਕੋਲੋਂ ਨਸ਼ਾ ਲੈਣ ਲਈ ਆਈ ਸੀ?
ਕੁਝ ਨਾਂ ਦੱਸਿਆ ਕੁਛ ਜਿਹੜੇ ਮੈਂ ਸਵੇਰੇ ਸੀਨੀਅਰ ਅਫਸਰਾਂ ਆਪਣੇ ਨਾਲ ਸਾਂਝੇ ਕਰਾਂਗਾ।
ਜੀ।
ਜੇ ਉਹਨਾਂ ਜਿਹੜੇ ਜੋ ਕਰਦੇ ਹੋਏ ਤਾਂ ਅਸੀਂ ਉਹਨਾਂ ਨੂੰ ਜ਼ਰੂਰ ਅਰੈਸਟ ਕਰਾਂਗੇ।
ਜੀ, ਹੁਣ ਤੱਕ ਕਿਸੇ ਨੂੰ ਤੁਸੀਂ ਲਿਆਂਦਾ ਆਪਣੀ ਹਿਰਾਸਤ ਦੇ ਵਿੱਚ?
ਨਹੀਂ, ਦੋ ਤਿੰਨ ਘਰਾਂ ਦੇ ਵਿੱਚ ਜਿਹੜੇ ਦੱਸੇ ਉੱਥੇ ਛਾਪੇਮਾਰੀ ਕੀਤੀ ਹੈ ਸਾਡੇ ਆਪਣੇ ਪਾਰਟੀ ਨਾਲ ਮੈਂ, ਤੇ ਉਹ ਬੰਦੇ ਹਜੇ ਭੱਜੇ ਜਿਹੜੇ ਨਾਂ ਦੱਸੇ।
ਜੀ।
ਬਾਕੀ ਸਵੇਰੇ ਹੋਊਗਾ ਜੋ ਵੀ ਹੈ, ਆਪਣੇ ਐਸਐਚਓ ਸਾਹਿਬ ਦੇ ਧਿਆਨ 'ਚ ਸੀਨੀਅਰ ਅਫਸਰਾਂ ਲਿਆ ਦਾਂਗੇ।
ਮਹਾਨਗਰ ਦੇ ਵਿੱਚ ਨਸ਼ੇ ਦੇ ਖਿਲਾਫ ਚਲਾਈ ਮੁਹਿੰਮ ਦੇ ਤਹਿਤ police ਦੇ ਵੱਲੋਂ ਵੱਡੀਆਂ ਕਾਰਵਾਈਆਂ ਕੀਤੀਆਂ ਜਾ ਰਹੀਆਂ ਨੇ, ਪਰ ਇਸ ਦੇ ਬਾਵਜੂਦ ਵੀ ਕੁਝ ਲੋਕ ਨਸ਼ਾ ਵੇਚਦੇ ਤੇ ਖਰੀਦਦੇ ਨਜ਼ਰ ਆ ਰਹੇ ਨੇ ਤੇ ਇਸ ਕਾਰੋਬਾਰ ਦੇ ਵਿੱਚ ਲਿਪਤ ਨੇ। ਅਜਿਹਾ ਇੱਕ ਮਾਮਲਾ ਗੜੇ ਤੋਂ ਸਾਹਮਣੇ ਆਇਆ ਹੈ, ਜਿੱਥੇ ਇਲਾਕੇ ਦੇ ਵਿੱਚ ਨਸ਼ਾ ਲੈਣ ਆਈ ਮਹਿਲਾ ਨੂੰ ਲੋਕਾਂ ਦੇ ਵੱਲੋਂ ਕਾਬੂ ਕਰ ਲਿਆ ਗਿਆ। ਦਰਅਸਲ ਜਲੰਧਰ ਤੋਂ ਇਹ ਤਸਵੀਰਾਂ ਸਾਹਮਣੇ ਆਈਆਂ ਨੇ। ਇਸ ਦੌਰਾਨ ਇਲਾਕਾ ਵਾਸੀਆਂ ਦੇ ਵੱਲੋਂ ਜੰਮ ਕੇ ਰੋਸ ਪ੍ਰਦਰਸ਼ਨ ਕੀਤਾ ਗਿਆ ਤੇ ਇਸ ਤੋਂ ਬਾਅਦ ਇਸ ਦੀ ਸੂਚਨਾ police ਨੂੰ ਦਿੱਤੀ ਜਾਂਦੀ ਹੈ। ਤਾਂ ਲੋਕਾਂ ਦਾ ਇਹ ਕਹਿਣਾ ਹੈ ਕਿ ਮਹਿਲਾ ਸਹਿਤ ਉਕਤ ਵਿਅਕਤੀ ਨੂੰ ਕਾਬੂ ਕੀਤਾ ਜਾਵੇ, ਜਿਸ ਤੋਂ ਕਿ ਉਹ ਨਸ਼ਾ ਲੈਣ ਆਈ ਸੀ। ਹਾਲਾਂਕਿ ਇੱਥੇ ਬੜੀ ਹੈਰਾਨੀ ਦੀ ਗੱਲ ਹੈ ਕਿ ਮਹਿਲਾ ਨੇ ਹੱਥੀਂ ਚੂੜਾ ਪਾਇਆ ਹੋਇਆ। ਤਾਂ ਇਸੇ ਦਰਮਿਆਨ ਨਗਰ ਨਿਗਮ ਦੇ ਕਰਮੀ, ਜਿਨ੍ਹਾਂ ਦਾ ਇਹ ਕਹਿਣਾ ਹੈ ਕਿ ਇਲਾਕਾ ਵਾਸੀਆਂ ਦੀ ਮੀਟਿੰਗ ਰੱਖੀ ਹੋਈ ਸੀ, ਇਸ ਦੌਰਾਨ ਉਹਨਾਂ ਦਾ ਕਹਿਣਾ ਹੈ ਕਿ ਮਹਿਲਾ ਪਿਛਲੇ ਚਾਰ ਦਿਨ ਤੋਂ ਪਾਰਕ ਦੇ ਵਿੱਚ ਘੁੰਮਦੀ ਸੀ। ਇਸੇ ਦੌਰਾਨ ਇੱਕ ਰਾਤ ਪਹਿਲਾਂ ਹੀ ਮਹਿਲਾ ਪਾਰਕ ਦੇ ਵਿੱਚ ਕੁਝ ਗਲਤ ਕੰਮ ਕਰਕੇ ਗਈ ਸੀ ਤੇ ਜਦੋਂ ਮਹਿਲਾ ਸਵੇਰੇ ਉੱਥੇ ਆਉਂਦੀ ਹੈ ਤਾਂ ਲੋਕਾਂ ਵੱਲੋਂ ਉਸ ਨੂੰ ਰੋਕ ਲਿਆ ਜਾਂਦਾ ਹੈ, ਜਿਸ ਤੋਂ ਬਾਅਦ ਇਲਾਕਾ ਵਾਸੀ ਇਕੱਠੇ ਹੁੰਦੇ ਨੇ ਤੇ ਵਿਅਕਤੀ ਦਾ ਇਹ ਕਹਿਣਾ ਕਿ ਜਦ ਸਖਤੀ ਦੇ ਨਾਲ ਪੁੱਛਿਆ ਗਿਆ ਤਾਂ ਪਤਾ ਲੱਗਿਆ ਕਿ ਉਸਨੇ ਨਸ਼ਾ ਕੀਤਾ ਹੋਇਆ ਹੈ। ਹੰਗਾਮਾ ਹੋਣ ਤੇ ਮਹਿਲਾ ਦਾ ਇਹ ਕਹਿਣਾ ਹੈ ਕਿ ਉਹ ਹੈਪੀ ਤੋਂ ਨਸ਼ਾ ਲੈਣ ਆਉਂਦੀ ਹੈ, ਜਿਸ ਤੋਂ ਬਾਅਦ ਥਾਣੇ ਇਸ ਮਾਮਲੇ ਦੀ ਸੂਚਨਾ ਦਿੱਤੀ ਜਾਂਦੀ ਹੈ ਤੇ ਉੱਥੇ ਹੀ ਅ, ਜਦ ਇਸ ਮਾਮਲੇ ਦੇ ਵਿੱਚ ਘਰ ਉਹ ਜਾਂਦੇ ਨੇ ਜਿਨ੍ਹਾਂ ਦਾ ਪੁੱਤਰ ਹੈ, ਤਾਂ ਉਹ ਮੌਕੇ ਤੋਂ ਫਰਾਰ ਹੋ ਜਾਂਦਾ ਹੈ। ਤਾਂ ਵਿਅਕਤੀ ਦਾ ਕਹਿਣਾ ਹੈ ਕਿ ਇਲਾਕੇ ਦੇ ਵਿੱਚ ਜੋ ਲੋਕ ਨੇ, ਉਹ ਜਿਹੜੀ ਮਹਿਲਾ ਚਿੱਟਾ ਵੇਚ ਰਹੀ ਹੈ ਜਾਂ ਲੈ ਰਹੀ ਹੈ, ਉਸ ਨੂੰ ਲੈ ਕੇ ਉਹਨਾਂ ਲੋਕਾਂ ਦੇ ਵਿੱਚ ਕਾਫੀ ਰੋਸ ਹੈ। ਉਹਨਾਂ ਦਾ ਕਹਿਣਾ ਹੈ ਕਿ ਅਜਿਹੀ ਜਿਹੜੀ ਚਿੱਟੇ ਤੇ ਹੋਰ ਨਸ਼ਿਆਂ ਦੀ ਵਿਕਰੀ ਬੰਦ ਹੋਣੀ ਚਾਹੀਦੀ ਹੈ, ਨਹੀਂ ਤਾਂ ਇਸ ਖਿਲਾਫ ਉਹਨਾਂ ਦੇ ਵੱਲੋਂ ਖੁਦ ਆਵਾਜ਼ ਬੁਲੰਦ ਕੀਤੀ ਜਾਵੇਗੀ। ਤਾਂ ਲੋਕਾਂ ਦਾ ਦੋਸ਼ ਹੈ ਕਿ police ਨੂੰ ਸੂਚਨਾ ਦੇਣ ਤੋਂ ਬਾਅਦ police ਇੱਕ ਘੰਟਾ ਦੇਰੀ ਦੇ ਨਾਲ ਪਹੁੰਚੀ ਹੈ, ਜਿਸ ਤੋਂ ਬਾਅਦ ਮਹਿਲਾ ਨੂੰ ਥਾਣੇ ਲਿਆਂਦਾ ਗਿਆ ਤੇ ਹੁਣ ਇਲਾਕਾ ਵਾਸੀਆਂ ਨੇ ਮਹਿਲਾ ਨੂੰ ਛੱਡਣ ਦੇ ਲਈ police ਨੂੰ ਕਿਹਾ। ਤੇ ਲੋਕਾਂ ਦਾ ਕਹਿਣਾ ਹੈ ਕਿ ਜੇਕਰ ਉਕਤ ਤਸਕਰ ਮੌਕੇ ਤੋਂ ਫਰਾਰ ਹੋ ਗਿਆ ਹੈ ਤਾਂ ਮਹਿਲਾ ਨੂੰ ਕਾਬੂ ਕਰਨ ਦਾ ਕੋਈ ਵੀ ਫਾਇਦਾ ਨਹੀਂ ਹੈ, ਉਹ ਤਾਂ ਨਸ਼ੇ ਦਾ ਸੇਵਨ ਕਰਦੀ ਹੈ, ਜਦਕਿ ਮੁੱਖ ਤਸਕਰ police ਦੀ ਗ੍ਰਿਫਤ ਦੇ ਵਿੱਚੋਂ ਇਸ ਵੇਲੇ ਬਾਹਰ ਹੈ।
ਤੁਹਾਡੇ ਘਰ ਆਉਂਦੀਆਂ ਨਹੀਂ ਕੁੜੀਆਂ? ਨਹੀਂ ਆਉਂਦੀਆਂ, ਨਹੀਂ ਆਉਂਦੀਆਂ ਕੁੜੀਆਂ।
ਮੈਨੂੰ ਨਹੀਂ ਪਤਾ ਕਿਹੜੀ ਆ।
ਕਿਹੜੀ ਕੁੜੀ ਆਉਂਦੀ ਹੈ? ਆਪਣੇ ਆਪਣੇ ਮੁੰਡੇ ਨੂੰ ਪੁੱਛੋ।
ਆ ਪਾਪਾ ਦੇ ਸਾਹਮਣੇ ਕਿੱਥੇ ਆ?
ਕਦੇ ਘਰ ਆਉਂਦੀ, ਤੇਰੇ ਮੁੰਡੇ ਨੂੰ ਪੁੱਛੋ। ਓਏ ਅੰਕਲ ਜੀ, ਸਮਾਨ ਦੇ ਤੇਰਾ ਮੁੰਡਾ ਸਮਾਨ। ਹਾਂਜੀ।
ਨਹੀਂ, ਇੱਕ ਮਿੰਟ, ਝੂਠ ਬੋਲਦੀ ਆ।
ਸਾਹਮਣੇ ਗੱਲ ਕਰਦੀ।
ਇੰਨੇ ਸੌ ਜਾਣਾ ਖੜਾ ਵਾ, ਹੋਰ ਨਹੀਂ ਕਿਸੇ ਦਾ ਨਾਂ ਲੈ ਲਿਆ।
ਯਾਰ ਯਾਰ, ਜੇ ਸਾਨੂੰ ਬੁਲਾਇਆ ਤਾਂ ਗੱਲ ਸੁਣ ਲਓ ਫਿਰ, ਜਾਂ ਆਪਣੇ ਆਰਾਮ ਨਾਲ ਲੜਾਈ ਕਰੋ। ਸ਼ਾਂਤੀ ਰੱਖੋ ਇੱਕ ਮਿੰਟ। ਸਾਨੂੰ ਨਾ ਮਹਿਲਾ ਕਾਂਸਟੇਬਲ ਆਉਂਦੀ ਹੈ, ਲੇਡੀਜ਼ ਲੈ ਕੇ ਜਾਊਗੀ, ਦੋ ਮਿੰਟ ਦੇ ਇੰਤਜ਼ਾਰ ਕਰੋ।
ਸਰ, ਰਿਕਵੈਸਟ ਹੀ ਆ, ਇਹ ਇਕੱਲੀ ਲੇਡੀਜ਼ ਨਾ ਜਾਵੇ, ਜਿਹੜਾ ਨਾਂ ਲੈਂਦੀ ਉਹ ਵੀ ਜਾ ਜਾਵੇ ਜਾਂ ਦੋਨਾਂ ਹੀ ਛੱਡ ਦਿੱਤਾ ਜਾਵੇ।
ਦੂਜਾ ਕਿਹੜਾ ਹੈ?
ਜਿਹਦਾ ਨਾਂ ਲੈਂਦੀ।
ਇਹਨੂੰ ਪੁੱਛੋ, ਇਹਨੂੰ ਪੁੱਛੋ ਕਿਹਦੇ ਕੋ ਆਈ ਆ।
ਹਾਂਜੀ।
ਸਾਹ ਲੈ ਲੈ।
ਹਾਂਜੀ, ਸਾਹ ਹੀ।
ਸਾਨੂੰ ਦੱਸੋ ਕਿੱਥੇ ਹੈ ਮੁੰਡਾ?
ਘਰ
ਪਿੱਛੇ ਘਰ ਹੈ ਨਾਲ।
ਲੇਡੀ ਨੂੰ ਆਇਆ ਤਾਂ
ਨਹੀਂ ਨਹੀਂ, ਮਾਰਨਾ ਨਹੀਂ ਹੈਗਾ, ਮਾਰਨਾ ਨਹੀਂ ਹੈਗਾ। ਵੀਡੀਓ ਬਣਦੀਆਂ ਪਈਆਂ, ਵੀਡੀਓ ਸਾਰੇ ਪਾਸੇ ਬਣਦੀਆਂ ਪਈਆਂ। ਇੱਕ ਮਿੰਟ, ਇੱਕ ਮਿੰਟ।
ਜੇ ਲਿਜਾਣਾ ਠੀਕ ਹੈ, ਨਹੀਂ ਲਿਜਾਣਾ ਤਾਂ ਵੀ ਕੋਈ ਗੱਲ ਨਹੀਂ।
ਬੰਦ ਕਰ ਦੋ।
ਠੀਕ ਹੈ ਨਾ?
ਕੋਈ ਨਹੀਂ।
ਤੁਸੀਂ ਆਂਦੇ, ਇੱਕ ਮਿੰਟ, ਪਹਿਲਾਂ ਤੁਸੀਂ ਆਂਦੇ ਅਲਫਾਜ਼ ਇਹ ਬੋਲਿਆ, ਫਿਰ ਕੀ ਹੋ ਗਿਆ? ਅੱਧਾ ਘੰਟਾ, ਪੌਣਾ ਘੰਟਾ ਹੋ ਗਿਆ, ਅਸੀਂ ਆਪਸ ਚ ਬੈਠੇ ਜਾਂਦੇ, ਤੁਸੀਂ ਆਪਣੀ ਆ ਕੇ ਤੜੀ ਕਰਾਈ ਜਾਂਦੇ, ਤਨਖਾਹ ਨਹੀਂ ਹੁੰਦੇ।
ਤੇ ਭਾਈ ਤੁਹਾਨੂੰ ਆਨੀ ਗੱਲ ਤਾਂ ਨਹੀਂ ਲੇਡੀ
ਇਹਦਾ ਮਤਲਬ ਤੁਸੀਂ ਸਾਨੂੰ
ਲੇਡੀ ਜੇ ਆਈ ਨਹੀਂ ਸੀ, ਮੈਂ ਕਿਹਾ ਜਾ ਕੇ
ਭਰਾ
ਲੇਡੀ police ਇੱਥੇ ਆ ਗਈ।
ਬੁਲਾਓ, ਬੁਲਾਓ, ਬੁਲਾਓ।
ਕੋਈ ਟੈਨਸ਼ਨ ਨਾ ਲੈ।
ਭਾਜੀ।
ਵੀਡੀਓ
ਬੰਦਾ ਤੁਹਾਡਾ ਭੱਜ ਜਾਣਾ ਪਿੱਛੋਂ ਜਿਹਦਾ ਨਾਂ ਲੈ ਰਹੇ।
ਭਾਜੀ, ਵੇਚਦੇ ਤਾਂ ਹੈਗੇ ਭਾਜੀ, ਇੱਥੇ ਰੰਡੀ ਬਾਜ਼ਾਰ ਬਣਾਇਆ ਪਿਆ ਇਹਨਾਂ ਨੇ ਪਾਰਕ।
ਇੱਕ ਨਹੀਂ ਵੇਚਦਾ ਇੱਥੇ, ਪੂਰੀ ਗਲੀ ਵੇਚ, ਗਲੀ ਵਿੱਚ ਪਤਾ ਨੀ ਕਿੰਨੇ ਜਣੇ ਵੇਚਦੇ ਪਏ ਨੇ।
ਜੀ, ਅੱਜ ਤੁਸੀਂ ਥਾਣੇ ਆਏ ਹੋ, ਕੀ ਗੱਲ ਹੈ ਸਰ?
ਸਰ, ਅਸੀਂ ਪਾਰਕ 'ਚ ਖੜੇ ਸੀ, ਇਹ ਭਾਈ ਸਾਹਿਬ ਤੇ ਮੈਂ ਤੇ ਅਸੀਂ ਗੱਲ ਕਰ ਰਹੇ ਸੀਗੇ ਤੇ ਜਦ ਹੀ ਇਹ ਆ ਗਈ।
ਜੀ।
ਸਾਨੂੰ ਸ਼ੱਕ ਪਿਆ ਇਹਦੇ ਬੁੱਲਾਂ ਨੂੰ ਦੇਖ ਕੇ ਇਹਦੇ ਨੀਲੇ ਰੰਗ ਦੇ ਬੁੱਲ ਆ ਤੇ ਦੰਦ ਸੜੇ ਹੋਏ ਆ।
ਜੀ।
ਅਸੀਂ ਕਿਹਾ ਵੀ ਵਾਈਟ ਵਾਲੀ। ਮੈਂ ਇਹਨੂੰ ਰੋਕ ਲਿਆ, ਮੈਂ ਕਿਹਾ ਹਾਂ, ਕਿਹਦੇ ਕੋਲ ਆਏ? ਕਹਿੰਦੀ।